ਇੰਦਰਾ ਗਾਂਧੀ ਜੀ ਦਾ ਜਨਮ ਦਿਨ ਹੈ ਔਰ ਇਸ ਅਵਸਰ ਤੇ ਅੱਜ ਜ਼ਿਲ੍ਹਾ ਕਾਂਗਰਸ ਵੱਲੋਂ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ। ਉਹਨਾਂ ਦੇ ਤਸਵੀਰ ਤੇ ਸਾਰਿਆਂ ਨੇ ਫੁੱਲ ਜਿਹੜੇ ਫੁੱਲ ਮਾਲਾਵਾਂ ਚੜਾਈਆਂ। ਇੰਦਰਾ ਗਾਂਧੀ ਜੀ ਦਾ ਸਾਡੇ ਇਤਿਹਾਸ ਵਿੱਚ ਬਹੁਤ ਵੱਡਾ ਰੋਲ ਹੈ ਹਿੰਦੁਸਤਾਨ ਨੂੰ ਅੱਗੇ ਲਿਜਾਣ ਦਾ, ਭਾਰਤ ਵਰਸ਼ ਨੂੰ ਅੱਗੇ ਲਿਜਾਣ ਦਾ। ਔਰ ਉਹਨਾਂ ਦੀ ਬਤੌਰ ਪ੍ਰਾਈਮ ਮਿਨਿਸਟਰ ਹੁੰਦੇ ਦੇਸ਼ ਸਹੀ ਮਾਇਨੇ 'ਚ ਜਿਹੜੀਆਂ ਸੁਪਰ ਪਾਵਰਸ ਹੈ, ਉਹਦੇ ਵਿੱਚ ਕਦਮ ਰੱਖਿਆ ਸੀ, ਕਿਉਂਕਿ ਉਹਨੇ ਬਹੁਤ ਸਾਰੇ ਐਸੇ ਵੱਡੇ ਫੈਸਲੇ ਜਿਹੜੇ ਲਏ ਜਿਸ ਦੇ ਨਾਲ ਦੇਸ਼ ਦੀ ਇਕੋਨਮੀ, ਦੇਸ਼ ਦੀ ਫੋਰਨ ਪਾਲਿਸੀ, ਦੇਸ਼ ਦੀ ਡਿਫੈਂਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ 'ਚ ਬਹੁਤ ਵੱਡਾ ਜਿਹੜਾ ਬੜਾਵਾ ਕੀਤਾ। ਇੰਦਰਾ ਗਾਂਧੀ ਜੀ ਨੇ ਵੱਡੇ ਫੈਸਲੇ ਜਿਸ ਤਰ੍ਹਾਂ ਰਾਜਿਆਂ ਦੇ ਪ੍ਰਿਵੀ ਪਰਸਸ ਬੰਦ ਕੀਤੇ ਔਰ ਇਸ ਦੇ ਨਾਲ ਨਾਲ ਸਭ ਤੋਂ ਵੱਡਾ ਫੈਸਲਾ ਜਿਹੜੀਆਂ ਬੈਂਕਾਂ ਨੈਸ਼ਨਲਾਈਜ਼ ਕੀਤੀਆਂ, ਕਿਉਂਕਿ ਜਿਹੜੀਆਂ ਬੈਂਕਾਂ ਪ੍ਰਾਈਵੇਟ ਬੈਂਕਾਂ ਸੀਗੀਆਂ, ਉਹ ਸਿਰਫ ਤੇ ਸਿਰਫ ਜਿਹੜੇ ਵੱਡੇ ਇੰਡਸਟਰੀ ਘਰਾਣੇ ਆ ਜੋ ਹੋਰ ਹੈ, ਉਹਨਾਂ ਦੇ ਨਾਲ ਬਿਜ਼ਨਸ ਕਰਦੀਆਂ ਸੀ। ਪਰ ਕਿਉਂਕਿ ਇੰਦਰਾ ਗਾਂਧੀ ਜੀ ਦੇ ਜਿਹੜੀ ਆਮ ਜਨਤਾ ਦੇਸ਼ ਦੀ, ਉਸ ਨੂੰ ਉੱਪਰ ਚੱਕਣਾ ਚਾਹੁੰਦੇ ਸੀ, ਇੰਦਰਾ ਗਾਂਧੀ ਜੀ ਨੇ ਹਰਾ ਇਨਕਲਾਬ ਜਿਹੜਾ ਖੇਤੀ ਵਿੱਚ, ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਹੈ, ਉਸ ਦੇ ਵਿੱਚ ਲਿਆਉਣਾ ਸੀ ਹਰਾ ਇਨਕਲਾਬ, ਛੋਟੇ ਜਿਹੜੀ ਇੰਡਸਟਰੀ, ਵਪਾਰੀ, ਇਹ ਸਾਰਿਆਂ ਨੂੰ ਫਾਇਦਾ ਕਰਨ ਵਾਸਤੇ ਜਿਹੜੀਆਂ ਬੈਂਕਾਂ ਨੈਸ਼ਨਲਾਈਜ਼ ਜਿਹੜੀਆਂ ਕੀਤੀਆਂ। ਔਰ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਜਿਹੜਾ ਐਟੋਮਿਕ ਐਨਰਜੀ ਜਿਹੜੀ ਪੋਖਰਨ ਵੇਲੇ ਜਿਹੜੀ ਉੱਥੇ ਜਿਹੜਾ ਹੋਇਆ, ਐਟਮੀ ਜਿਹੜੇ ਐਨਰਜੀ ਹੈ, ਉਸ ਦਾ ਜਿਹੜਾ ਐਕਸਪੈਰੀਮੈਂਟ ਹੋਇਆ ਸੀ, ਜੋ ਕੀਤਾ ਸੀ, ਉਹ ਉਹਨਾਂ ਦੇ ਕਾਲ ਦੇ ਵਿੱਚ ਹੋਇਆ। ਉਹਨਾਂ ਦੇ ਕਾਲ ਵਿੱਚ ਜਿਹੜੀ ਫੋਰਨ ਪਾਲਿਸੀ ਸੀ, ਫੋਰਨ ਪਾਲਿਸੀ ਉਹਨਾਂ ਨੇ ਇੰਨੀ ਮਜ਼ਬੂਤ ਕੀਤੀ ਕਿ ਦੇਸ਼ ਦੀ ਜਿਹੜੀ ਰੁਤਬਾ ਹੈ ਗਲੋਬਲ, ਇੱਕ ਮਿੰਟ, ਇੱਕ ਮਿੰਟ, ਗਲੋਬਲ ਜਿਹੜਾ ਰੁਤਬਾ ਉਸ ਦੇ ਵਿੱਚ ਬਹੁਤ ਬੜਾਵਾ ਹੋਇਆ। ਔਰ ਮੈਂ ਸਮਝਦਾ ਕਿ ਜਿਹੜੀ ਪਾਕਿਸਤਾਨ ਨਾਲ ਲੜਾਈ, ਬੰਗਲਾਦੇਸ਼ ਬਣਨਾ, ਸ਼ਿਮਲਾ ਐਗਰੀਮੈਂਟ ਹੋਣਾ, ਇਸ ਦੇ ਨਾਲ ਡਿਫੈਂਸ ਤੌਰ ਤੇ, ਔਰ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਜਿਹੜਾ ਐਟੋਮਿਕ ਐਨਰਜੀ ਜਿਹੜੀ ਪੋਖਰਨ ਵੇਲੇ ਜਿਹੜੀ ਉੱਥੇ ਜਿਹੜਾ ਹੋਇਆ, ਐਟਮੀ ਜਿਹੜੇ ਐਨਰਜੀ ਹੈ, ਉਸ ਦਾ ਜਿਹੜਾ ਐਕਸਪੈਰੀਮੈਂਟ ਹੋਇਆ ਸੀ, ਜੋ ਕੀਤਾ ਸੀ, ਉਹ ਉਹਨਾਂ ਦੇ ਕਾਲ ਦੇ ਵਿੱਚ ਹੋਇਆ। ਉਹਨਾਂ ਦੇ ਕਾਲ ਵਿੱਚ ਜਿਹੜੀ ਫੋਰਨ ਪਾਲਿਸੀ ਸੀ, ਫੋਰਨ ਪਾਲਿਸੀ ਉਹਨਾਂ ਨੇ ਇੰਨੀ ਮਜ਼ਬੂਤ ਕੀਤੀ ਕਿ ਦੇਸ਼ ਦੀ ਜਿਹੜੀ ਰੁਤਬਾ ਹੈ ਗਲੋਬਲ, ਇੱਕ ਮਿੰਟ, ਇੱਕ ਮਿੰਟ, ਗਲੋਬਲ ਜਿਹੜਾ ਰੁਤਬਾ ਉਸ ਦੇ ਵਿੱਚ ਬਹੁਤ ਬੜ੍ਹਾਵਾ ਹੋਇਆ। ਔਰ ਮੈਂ ਸਮਝਦਾ ਕਿ ਜਿਹੜੀ ਪਾਕਿਸਤਾਨ ਨਾਲ ਲੜਾਈ, ਬੰਗਲਾਦੇਸ਼ ਬਣਨਾ, ਸ਼ਿਮਲਾ ਐਗਰੀਮੈਂਟ ਹੋਣਾ, ਇਸ ਦੇ ਨਾਲ ਡਿਫੈਂਸ ਤੌਰ ਤੇ ਇੱਕ ਸਾਡਾ ਦੇਸ਼ ਏਸ਼ੀਆ ਦਾ ਸਭ ਤੋਂ ਵੱਡਾ ਦੇਸ਼ ਜਿਹੜਾ ਨਾ, ਮਜ਼ਬੂਤ ਦੇਸ਼ ਜਿਹੜਾ ਉਹ ਹੋਇਆ। ਸੋ ਮੈਂ ਸਮਝਦਾ ਕਿ ਇੰਦਰਾ ਗਾਂਧੀ ਜੀ ਦੇ ਜਿਹੜੇ ਕੀਤੇ ਹੋਏ ਕੰਮ ਹੈ, ਉਹਨਾਂ ਦੇ ਸਦਕਾ ਹੀ ਅੱਜ ਸਾਡਾ ਜਿਹੜਾ ਦੇਸ਼ ਹੈ ਉਹ ਦੁਨੀਆ ਦੀ ਪਹਿਲੀ ਕਤਾਰ ਵਿੱਚ ਖੜ੍ਹਾ ਹੋਇਆ। ਸੋ ਅੱਜ ਉਹਨਾਂ ਨੂੰ ਅਸੀਂ ਸਾਰੇ ਸ਼ਰਧਾਂਜਲੀ ਭੇਂਟ ਕਰਨ ਆਏ ਔਰ ਇੰਦਰਾ ਗਾਂਧੀ ਜੀ ਦੀ ਜਿਹੜੀ ਅਚੀਵਮੈਂਟਸ ਹੈ ਉਹਨਾਂ ਦੀਆਂ, ਉਹਨਾਂ ਨੂੰ ਯਾਦ ਕਰਨ ਆਏ ਹਾਂ ਕਿ ਜਿਸ ਦੇ ਨਾਲ ਸਾਡਾ ਦੇਸ਼ ਅੱਗੇ ਵਧਿਆ, ਸਾਡੇ ਦੇਸ਼ ਦੇ ਲੋਕ ਅੱਗੇ ਵਧੇ।
ਸਰ ਜੀ, ਅੱਜ ਮੌਜੂਦਾ ਸਰਕਾਰ ਦੇ ਕਾਰਜਕਾਲ ਦੇ ਦੇਖੀਏ ਕੰਮ, ਤੁਸੀਂ ਪ੍ਰਸ਼ਾਸਨ ਦਾ ਜਿਹੜੇ ਕਾਨੂੰਨ ਵਿਵਸਥਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਕਾਨੂੰਨ ਵਿਵਸਥਾ ਪੰਜਾਬ ਵਿੱਚ, ਉਸ ਦੇ ਨਾਂ ਦੀ ਕੋਈ ਚੀਜ਼ ਨਹੀਂ। ਪੰਜਾਬ ਵਿੱਚ ਇੱਕ ਜੰਗਲ ਰਾਜ ਚੱਲ ਰਿਹਾ ਹੈ। ਪੰਜਾਬ ਰੋਜ਼ ਕਤਲੋ ਗਾਰਤ ਹੋ ਰਿਹਾ ਹੈ। ਪੰਜਾਬ ਦੇ ਵਿੱਚ ਡਰੱਗਸ ਉਸ ਤਰ੍ਹਾਂ ਹੀ ਜਿਹੜੀ ਵਿਕ ਰਹੀਆਂ। ਪੰਜਾਬ ਵਿੱਚ ਗੈਂਗਸਟਰ ਹੁੰਦੇ ਫਿਰ ਰਹੇ ਹੈ। ਪੰਜਾਬ ਵਿੱਚ ਲੋਕਾਂ ਨੂੰ ਥ੍ਰੈਟਸ ਬੜੇ ਭਾਰੀ ਮਾਤਰਾ ਵਿੱਚ ਆ ਰਹੇ। ਸੋ ਮੈਂ ਸਮਝਦਾ ਪੰਜਾਬ ਵਿੱਚ ਦੀ ਜਿਹੜੀ ਅਮਨ ਸਥਿਤੀ ਹੈ, ਜਿਹੜੀ ਕਾਨੂੰਨ ਦੀ ਹੈ, ਲਾਅ ਐਂਡ ਆਰਡਰ ਸਥਿਤੀ, ਉਹ ਬਿਲਕੁਲ ਚਰਮਰਾ ਚੁੱਕੀ ਹੈ ਔਰ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਸਰਕਾਰ ਦਾ ਕੋਈ ਵਿਜ਼ਨ ਨਹੀਂ, ਸਰਕਾਰ ਦਾ ਕੋਈ ਕੰਟਰੋਲ ਨਹੀਂ, ਸਰਕਾਰ ਦੀ ਕੋਈ will power law and order ਠੀਕ ਕਰਨ ਦੀ ਨਹੀਂ। ਸਰਕਾਰ ਜਿਹੜੇ ਸਰਕਾਰ ਦੇ ਮੁਖੀ ਹੈ, ਉਹ ਹਿਮਾਚਲ, ਗੁਜਰਾਤ, ਹੋਰਨਾਂ ਪਾਸੇ ਫਿਰੀ ਜਾਂਦੇ। ਸਰਕਾਰ ਦੇ ਸਾਰੇ ਜਿਹੜੇ ਰੈਵਨਿਊ, ਜਿਹੜੇ ਪੈਸੇ ਹੈ, ਉਹ ਵੱਡੇ ਵੱਡੇ ਇਸ਼ਤਿਹਾਰਾਂ ਤੇ ਲਾਈ ਜਾਂਦੇ, ਜਿਹੜੇ ਨਿਰੋਲ ਝੂਠ ਹੈ। ਸੋ ਮੈਂ ਸਮਝਦਾ ਕਿ ਪੰਜਾਬ ਵਿੱਚ, ਪੰਜਾਬ ਦੇ ਇਤਿਹਾਸ ਵਿੱਚ ਆਹ ਜਿਹੜਾ ਦੌਰ ਹੈ ਆਮ ਆਦਮੀ ਪਾਰਟੀ ਸਰਕਾਰ ਦਾ, ਇੱਕ ਕਾਲਾ ਦੌਰ ਦੇ ਤੌਰ ਤੇ ਜਾਣਿਆ ਜਾਏਗਾ ਆਉਣ ਵਾਲੇ ਸਮੇਂ 'ਚ।